ਲਵਲੀ, ਲਾ ਮੁੰਡੇ ਨੂੰ ਫੋਨ, ਕੀ ਕਹਿੰਦਾ ਉਹ?
ਮੈਂ ਲਾਉਣਾ ਡੈਡੀ, ਇੱਕ ਮਿੰਟ। ਤੇ ਉਹ ਯਾਰ, ਮੈਂ ਨਾ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਤੁਸੀਂ ਸੁਣਾਓ। ਹਾਂਜੀ ਹਾਂਜੀ।
ਉਹ ਜੋਬਨ ਵੀ ਤੇਰੇ ਨਾਲ ਕੰਮ ਕਰਦਾ ਹੁੰਦਾ ਸੀ ਯਾਰ, ਫੋਨ ਨਹੀਂ ਉਹਦਾ ਆਉਣ ਡਿਆ ਤੇ ਤੇਰੇ ਲਾਗੇ ਆ।
ਉਹਦਾ ਪਤਾ ਪਤਾ ਕੀ ਕਰਨਾ, ਉਹਨੇ ਤੇ ਇੱਥੇ ਵਿਆਹ ਕਰਾ ਲਿਆ, ਮੁੰਡਿਆਂ ਤੋਂ ਪਤਾ ਲੱਗਾ ਮੈਨੂੰ ਵੀ ਨਾਲ।
ਲਵਲੀ, ਤੈਨੂੰ ਜੋਬਨ ਦਾ ਫੋਨ ਆਉਂਦਾ ਹੁੰਦਾ ਸੀ ਤੇ ਤੈਨੂੰ ਉਹਨੇ ਦੱਸਿਆ ਨਹੀਂ ਵੀ ਮੇਰੀ ਇੱਥੇ ਕਿਸੇ ਕੁੜੀ ਨਾਲ ਗੱਲਬਾਤ ਵਾ?
ਹਾਂਜੀ। ਉਹ ਡੈਡੀ ਜੀ, ਮੈਂ ਤੇ ਤੁਹਾਨੂੰ ਬਥੇਰਾ ਕਹਿੰਦਾ ਰਿਹਾ ਵੀ ਉਹ ਵਿਆਹ ਨਹੀਂ ਨਹੀਂ ਰਾਜੀ ਹੈਗਾ।
ਚੁੱਪ ਕਰ ਬਾਊ, ਰੋਨੀ ਕਿਉਂ ਆ? ਚੁੱਪ ਕਰ।
ਦੀਦੀ, ਮੇਰੀ ਕੀ ਗਲਤੀ? ਮੈਂ ਤੇ ਇਹਨਾਂ ਨੂੰ ਕੁਝ ਵੀ ਨਹੀਂ ਕਿਹਾ।
ਮੇਰਾ ਦੱਸੋ ਕੀ ਕਸੂਰ ਸੀ? ਜੇ ਏਡੀ ਵੱਡੀ ਗੱਲ ਇਹਨਾਂ ਨੇ ਕਰਨੀ ਸੀ ਤੇ ਪਹਿਲਾਂ ਹੀ ਦੱਸ ਦਿੰਦੇ, ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ?
ਯਾਰ, ਪਾਸਾ ਤੇ ਮੈਂ ਸਿੱਧਾ ਸੁੱਟਿਆ ਸੀ, ਪਰ ਵੱਜ ਪੁੱਠਾ ਗਿਆ ਵਾ। ਚੱਲ ਕੋਈ ਗੱਲ ਨਹੀਂ, ਇੰਨਾ ਕੁ ਤੇ ਯਕੀਨ ਇਹਨਾਂ ਨੂੰ ਹੋ ਹੀ ਗਿਆ ਵੀ ਉਹਨੇ ਵਿਆਹ ਕਰਾ ਲਿਆ ਵਾ।
ਉਹ ਆਖੀ ਜਾਂਦੀ ਆ, ਮੈਂ ਹੁਣ ਪਿੰਡ ਚਲ ਜਾਣਾ ਵਾ, ਮੈਂ ਇੱਥੇ ਰਹਿਣਾ ਹੀ ਨਹੀਂ ਆ।
ਤੇ ਪਿੰਡ ਚੱਲ ਜਾਣਾ ਤੇ ਜਾਣ ਦੋ ਨੂੰ, ਤੁਸੀਂ ਕੀ ਉਹਦੇ ਕੋਲ ਲੈਣਾ?